ਮਾਛਲ ਪ੍ਰਦੇਸ਼ ਦੇ ਲਾਹੌਲ ਸਪੀਤੀ ਜ਼ਿਲ੍ਹੇ ਵਿੱਚ ਇੱਕ ਵੱਡਾ ਹਾਦਸਾ ਵਾਪਰਨ ਦੀ ਖਬਰ ਹੈ ਇੱਥੇ ਇੱਕ ਤੇਜ਼ ਰਫ਼ਤਾਰ ਕਾਰ ਜਨਖੜ ਸਮੰਦੋ ਨੇੜੇ ਕਾਬੂ ਹੋ ਕੇ ਸਪੀਤੀ ਨਦੀ ਵਿੱਚ ਡਿੱਗ ਗਈ ਖੁਸ਼ਕਿਸਮਤੀ ਨਾਲ ਕਾਰ ਵਿੱਚ ਸਵਾਰ ਚੰਡੀਗੜ੍ਹ ਦੇ 5 ਲੋਕਾਂ ਦੀ ਜਾਨ ਬਚ ਗਈ ਇਹ ਘਟਨਾ ਲਾਹੌਲ ਸਪੀਤੀ ਦੇ ਜਨਖੜ ਸਮੰਦੋ ਨੇੜੇ ਵਾਪਰੀ ਜਿੱਥੇ ਕਾਰ ਸੜਕ ਕਿਨਾਰੇ ਤੋਂ ਫਿਸਲ ਗਈ ਅਤੇ ਸਿੱਤੀ ਨਦੀ ਵਿੱਚ ਜਾ ਡਿੱਗ ਗਈ ਜਾਣਕਾਰੀ ਅਨੁਸਾਰ ਚੰਡੀਗੜ੍ਹ ਦਾ ਇੱਕ ਪਰਿਵਾਰ ਗਰਮੀ ਦੀ ਛੁੱਟੀਆਂ ਮਨਾਉਣ ਲਈ ਕਾਰ ਵਿੱਚ ਸਵਾਰ ਹੋ ਕੇ ਪਹਾੜਾਂ ਤੇ ਘੁੰਮਣ ਜਾ ਰਿਹਾ ਸੀ ਕਾਰ ਵਿੱਚ ਬੱਚਿਆਂ ਸਮੇਤ ਕੁੱਲ 5 ਮੈਂਬਰ ਸਨ ਜੋ ਇਸ ਹਾਦਸੇ ਦਾ ਸ਼ਿਕਾਰ ਹੋ ਗਏ ਜਿਵੇਂ ਹੀ ਸਥਾਨਕ ਲੋਕਾਂ ਅਤੇ ਬੀਆਰਓ ਅਤੇ ਇਕੋ ਟੂਰਿਜ਼ਮ ਸੋਸਾਇਟੀ ਦੇ ਕਰਮਚਾਰੀਆਂ ਨੂੰ ਇਸ ਘਟਨਾ ਦਾ ਪਤਾ ਲੱਗਾ ਉਹ ਤੁਰੰਤ ਬਚਾਅ ਕੰਮ ਲਈ ਮੌਕੇ ਤੇ ਪਹੁੰਚ ਗਏ ਇਕੋ ਟੂਰਿਜ਼ਮ ਸੋਸਾਇਟੀ ਦੇ ਪ੍ਰਧਾਨ ਕਲਜੰਗ ਨੇ ਦੱਸਿਆ ਕਿ ਸਥਾਨਕ ਲੋਕਾਂ ਅਤੇ ਬੀਆਰਓ ਦੀ ਟੀਮ ਨੇ ਮਿਲ ਕੇ ਤੇਜ਼ੀ ਨਾਲ ਰਾਹਤ ਅਤੇ ਬਚਾਅ ਮੁਹਿੰਮ ਚਲਾਈ ਸਾਰੇ ਜ਼ਖਮੀਆਂ ਨੂੰ ਨਦੀ 'ਚੋਂ ਸੁਰੱਖਿਅਤ ਬਾਹਰ ਕੱਢਿਆ ਗਿਆ ਅਤੇ ਉਹਨਾਂ ਨੂੰ ਤੁਰੰਤ ਜਿਸਪਾ ਪਹੁੰਚਾਇਆ ਗਿਆ ਬੀਆਰਓ ਦੇ ਕੈਂਪਾਸ ਜੇ ਮੁੱਢਲੀ ਸਹਾਇਤਾ ਦੇ ਕੇ ਉਨਾ ਦੀ ਹਾਲਤ ਸਥਿਰ ਕੀਤੀ ਗਈ ਇਸ ਘਟਨਾ 'ਚ ਕਿਸੇ ਨੂੰ ਗੰਭੀਰ ਸੱਟਾਂ ਨਹੀਂ ਲੱਗੀਆਂ ਜਿਸ ਨਾਲ ਸਾਰਿਆਂ ਨੇ ਚੈਨ ਦਾ ਸਾ ਲਿਆ ਕਲਜੰਗ ਨੇ ਸਥਾਨਕ ਲੋਕਾਂ ਅਤੇ ਬਿਆਰੋਦੀ ਕੋਸ਼ਿਸ਼ਾਂ ਦੀ ਪ੍ਰਸ਼ੰਸਾ ਕੀਤੀ ਜਿਨਾ ਕਾਰਨ ਇਹ ਵੱਡਾ ਹਾਦਸਾ ਟਲ ਗਿਆ ਅਤੇ ਸਾਰੇ ਸੈਲਾਨੀ ਸੁਰੱਖਿਅਤ ਆਪਣੀ ਮੰਜ਼ਿਲ ਤੱਕ ਪਹੁੰਚਣ ਜੋਖ ਹੋ ਗਏ हिमाचल प्रदेश ਦੇ ਲਾਹੌਲ ਸਪੀਤੀ ਜ਼ਿਲ੍ਹੇ ਵਿੱਚ ਇੱਕ ਵੱਡਾ ਹਾਦਸਾ ਵਾਪਰਨ ਦੀ ਖਬਰ ਹੈ ਇੱਥੇ ਇੱਕ ਤੇਜ਼ ਰਫ਼ਤਾਰ ਕਾਰ ਜਨਖੜ ਸਮੰਦੋ ਨੇੜੇ ਕਾਬੂ ਹੋ ਕੇ ਸਪੀਤੀ ਨਦੀ ਵਿੱਚ ਡਿੱਗ ਗਈ ਖੁਸ਼ਕਿਸਮਤੀ ਨਾਲ ਕਾਰ ਵਿੱਚ ਸਵਾਰ ਚੰਡੀਗੜ੍ਹ ਦੇ 5 ਲੋਕਾਂ ਦੀ ਜਾਨ ਬਚ ਗਈ ਇਹ ਘਟਨਾ ਲਾਹੌਲ ਸਪੀਤੀ ਦੇ ਜਨਖੜ ਸਮੰਦੋ ਨੇੜੇ ਵਾਪਰੀ ਜਿੱਥੇ ਕਾਰ ਸੜਕ ਕਿਨਾਰੇ ਤੋਂ ਫਿਸਲ ਗਈ ਅਤੇ ਸਿੱਤੀ ਨਦੀ ਵਿੱਚ ਜਾ ਡਿੱਗ ਗਈ ਜਾਣਕਾਰੀ ਅਨੁਸਾਰ ਚੰਡੀਗੜ੍ਹ ਦਾ ਇੱਕ ਪਰਿਵਾਰ ਗਰਮੀ ਦੀ ਛੁੱਟੀਆਂ ਮਨਾਉਣ ਲਈ ਕਾਰ ਵਿੱਚ ਸਵਾਰ ਹੋ ਕੇ ਪਹਾੜਾਂ ਤੇ ਘੁੰਮਣ ਜਾ ਰਿਹਾ ਸੀ ਕਾਰ ਵਿੱਚ ਬੱਚਿਆਂ ਸਮੇਤ ਕੁੱਲ 5 ਮੈਂਬਰ ਸਨ ਜੋ ਇਸ ਹਾਦਸੇ ਦਾ ਸ਼ਿਕਾਰ ਹੋ ਗਏ ਜਿਵੇਂ ਹੀ ਸਥਾਨਕ ਲੋਕਾਂ ਅਤੇ ਬੀਆਰਓ ਅਤੇ ਇਕੋ ਟੂਰਿਜ਼ਮ ਸੋਸਾਇਟੀ ਦੇ ਕਰਮਚਾਰੀਆਂ ਨੂੰ ਇਸ ਘਟਨਾ ਦਾ ਪਤਾ ਲੱਗਾ ਉਤਰੰਤ ਬਚਾਅ ਕੰਮ ਲਈ ਮੌਕੇ ਤੇ ਪਹੁੰਚ ਗਏ ਇਕੋ ਟੂਰਿਜ਼ਮ ਸੋਸਾਇਟੀ ਦੇ ਪ੍ਰਧਾਨ ਕਲਜੰਗ ਨੇ ਦੱਸਿਆ ਕਿ ਸਥਾਨਕ ਲੋਕਾਂ ਅਤੇ ਬੀਆਰਓ ਦੀ ਟੀਮ ਨੇ ਮਿਲ ਕੇ ਤੇਜ਼ੀ ਨਾਲ ਰਾਹਤ ਅਤੇ ਬਚਾਅ ਮੁਹਿੰਮ ਚਲਾਈ ਸਾਰੇ ਜ਼ਖਮੀਆਂ ਨੂੰ ਨਦੀ 'ਚੋਂ ਸੁਰੱਖਿਅਤ ਬਾਹਰ ਕੱਢਿਆ ਗਿਆ ਅਤੇ ਉਹਨਾਂ ਨੂੰ ਤੁਰੰਤ ਜਿਸਪਾ ਪਹੁੰਚਾਇਆ ਗਿਆ ਬੀਆਰਓ ਦੇ ਕੈਂਪਾਸ ਜੇ ਮੁੱਢਲੀ ਸਹਾਇਤਾ ਦੇ ਕੇ ਉਨਾ ਦੀ ਹਾਲਤ ਸਥਿਰ ਕੀਤੀ ਗਈ ਇਸ ਘਟਨਾ 'ਚ ਕਿਸੇ ਨੂੰ ਗੰਭੀਰ ਸੱਟਾਂ ਨਹੀਂ ਲੱਗੀਆਂ ਜਿਸ ਨਾਲ ਸਾਰਿਆਂ ਨੇ ਚੈਨ ਦਾ ਸਾ ਲਿਆ ਕਲਜੰਗ ਨੇ ਸਥਾਨਕ ਲੋਕਾਂ ਅਤੇ ਬਿਆਰੂ ਦੀ ਕੋਸ਼ਿਸ਼ਾ ਦੀ ਪ੍ਰਸ਼ੰਸਾ ਕੀਤੀ ਜਿਨਾ ਕਾਰਨ ਇਹ ਵੱਡਾ ਹਾਦਸਾ ਟਲ ਗਿਆ ਅਤੇ ਸਾਰੇ ਸੈਲਾਨੀ ਸੁਰੱਖਿਅਤ ਆਪਣੀ ਮੰਜ਼ਿਲ ਤੱਕ ਪਹੁੰਚਣ ਸ਼ੌਕ ਹੋ ਗਏ